ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬੈਠ ਦਿਖਾਉਣੀ ਹੈ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਹਮੀਰ ਸਿੰਘ, ਪਿੰਡ ਪੱਤੀ ਸੇਖਵਾਂ, ਜ਼ਿਲ੍ਹਾ ਬਰਨਾਲਾ।
ਠੀਕ ਹੈ, ਆਪਣੇ ਕੱਸੀ ਦੇ ਉੱਪਰ ਰਿਹਾ ਸਕਦੇ ਖੇਤਾਂ 'ਚ ਬਾਰੇ ਬਾਰ ਹਨਾ?
ਹਾਂਜੀ, ਲਾਈਆ ਰੋਡ ਨੂੰ ਜਾਂਦੀ ਹੈ ਵੀ ਸੜਕ, ਉਹਦੇ ਉੱਪਰ, ਸੂਏ ਦੇ ਉੱਪਰ।
ਠੀਕ ਹੈ, ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਹੈਗਾ 94653 ਜੀ, 55663 ਜੀ।
94653।
55663 ਜੀ।
55663।
ਹਾਂਜੀ।
ਜਿਹੜੇ ਆਪਾਂ ਬੱਚੀ ਦੇਖੀ ਜਾਂਦੇ ਆਪਣੀ ਘਰ ਦੀ ਜਾਂ ਆਪਣੀ?
ਹਾਂਜੀ, ਆਪਣੇ ਘਰ ਦੀ ਹੈ ਜੀ।
ਠੀਕ ਆ, ਪਹਿਲਾ ਸੂਆ ਸੂਰੀ ਹੈ ਹਨਾ?
ਹਾਂਜੀ।
ਕੈ ਕੁ ਦਿਨ ਲੈਂਦੇ ਸੂਣ ਦੇ ਅਜੇ?
ਇਹ ਵੀਰੇ ਲੈਂਦੀ ਆ 12-13 ਦਿਨ ਲੈਂਦੀ।
ਠੀਕ ਹੈ, 12-13 ਦਿਨ ਅਜੇ ਸੂਣ ਚ ਬਾਕੀ ਆ।
ਹਾਂਜੀ।
ਪਹਿਲਾ ਸੂਆ ਸੂਰੀ ਆ।
ਹਾਂਜੀ।
ਦੰਦ ਵਗੈਰਾ ਦੇਖਿਆ ਕਿ ਨਹੀਂ ਦੇਖੇ ਆਪਾਂ?
ਦੰਦ ਇਹ ਵੀਰੇ ਪਹਿਲਾਂ ਦੋ ਦੰਦ ਸੀ, ਹੁਣ ਨਹੀਂ ਦੇਖੇ ਹੈਗੇ।
ਚੌਗੀ ਹੋਊਗੀ ਲਗਭਗ।
ਹਾਂ, ਹੁਣ ਚੌਗੀ ਹੋ ਗਈ ਲਗਭਗ।
ਠੀਕ ਹੈ, ਕਿੰਨੀ ਕੁ ਚੰਗੀ ਬੈਠ ਦੇ ਦੁੱਧ ਕਿੰਨਾ ਕੁ ਸੀ ਬੈਠ ਥੱਲੇ ਜਿਹਦੀ ਧੀ ਹੈ?
ਇਹਦੀ ਮਾਂ ਥੱਲੇ ਤਾਂ ਜੀ ਬਹੁਤ ਸੀ।
ਠੀਕ ਹੈ।
ਇਹ 25 ਪਲੱਸ ਦੋ।
ਠੀਕ ਹੈ, ਇਹ ਤੋਂ ਆਪਾਂ ਨੂੰ ਉਮੀਦ ਹੈਗੀ ਆ ਵੀ 20 ਤੋਂ ਪਾਰ 24-25 ਕਿਲੋ ਦੁੱਧ ਦੇਣ ਵਾਲੀ ਬੱਚੀ ਹੈਗੀ ਆ।
ਹਾਂਜੀ, ਪੂਰੀ ਉਮੀਦ ਹੈ ਜੀ।
ਟੀਕਾ ਵਗੈਰਾ ਯਾਦ ਆ ਕਿਹੜਾ ਭਰਾਇਆ ਵਾ?
ਠੀਕ ਹੈ ਜੀ, ਇਹ ਬਰੀਡ ਵਧੀਆ ਹੀ ਭਰਾਇਆ ਵਾ ਉਹ ਡਾਕਟਰ, ਮੈਂ ਹੁਣ ਚੇਤੇ ਨਹੀਂ ਹੈਗਾ ਵੀ ਕਿਹੜਾ।
ਮਤਲਬ ਧਿਆਨ 'ਚ ਨਹੀਂ ਰੱਖਿਆ।
ਹਾਂ, ਧਿਆਨ ਚ ਨਹੀਂ ਹੈਗਾ।
ਠੀਕ ਹੈ, ਤੇ ਇਹਦਾ ਰੇਟ ਆਪਾਂ ਕੀ ਰੱਖਿਆ ਅੱਜ?
ਰੇਟ ਜੀ ਫੋਨ ਤੇ ਕਰਾਂਗੇ।
ਤੋਰੀ ਬਾਹਰ ਨੂੰ। ਸੋ ਵੀਰੋ, ਮੁੱਲ ਵੀਰ ਕਹਿੰਦਾ ਫੋਨ ਤੇ ਕਰਾਂਗੇ। ਪਹਿਲਾ ਸੂਆ ਬੱਚੀ ਚੌਗੀ ਸੂਰੀ ਆ, ਕੱਦ ਕਾਠ ਬਹੁਤ ਆ, ਜਿੰਦ ਜਾਨ ਬਹੁਤ ਆ, ਰਾਜੀ ਸੰਭੀ ਪਲੀ ਬਹੁਤ ਆ। ਕੱਦ ਕਾਠ ਵਗੈਰਾ ਦੇਖ ਸਕਦੇ, ਮੂੰਹ ਮੱਥਾ ਥੋੜਾ ਫੋਨ ਨੂੰ ਦੇਖ ਕੇ ਡਰਦੀ ਪਈ ਹੈਗੀ। ਸੋ ਦੇਖੋ ਮੂੰਹ ਮੱਥਾ ਚੰਗਾ ਤੇ ਪੂਰੀ ਜਾਤ ਪਾਤ ਵਾਲੀ ਬੱਚੀ ਆ, ਪਹਿਲਾ ਸੂਆ ਸੂਰੀ ਆ। ਲੈ ਚੱਲ ਕੋਈ ਨਾ ਭਾਈ ਜੀ, ਥੋੜਾ ਲੇਵਾ ਵਗੈਰਾ ਨੇੜ ਤੋਂ ਦੇਖ ਸਕਦੇ ਹੋ। ਪਹਿਲਾ ਸੂਆ ਸੂਰੀ ਆ, ਥੋੜਾ ਡਰ ਜਾ ਕਰਦੀ ਪਈ ਆ। ਤੇ ਬਾਈ ਨੰਬਰ ਬੋਲੀ ਆਪਣਾ।
94 653 ਜੀ, 55 663 ਜੀ।
ਮੁੱਲ ਜਾਇਜ਼ ਹੋ ਜੀ ਦੇ ਹਿਸਾਬ ਨਾਲ।
ਹਾਂਜੀ।
ਸੋ ਕਿਸੇ ਵੀ ਵੀਰ ਦੇ ਬੱਚੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।